ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਉਮੀਦ ਕਰਦਾ ਵੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਇੱਕ ਨਾ ਛੋਟਾ ਜਿਹਾ ਕੁਐਸਚਨ ਆ, ਵੈਸੇ ਹੈ ਕਾਫੀ ਸੀਰੀਅਸ ਆ, ਸੈਂਸਿਟਿਵ ਆ, ਤੇ ਸ਼ਾਇਦ ਕਈ ਬੱਚਿਆਂ ਦੀ ਗਲਤੀ ਹੋਵੇ ਤੇ ਜਾਂ ਆਉਣ ਵਾਲੇ ਸਮੇਂ ਜੇ ਕਿਸੇ ਨੇ ਫਾਰਮ ਫਿਲ ਕਰਨਾ, ਠੀਕ ਆ, ਉਹ ਕੋਈ ਮੇਰੀ ਵੀਡੀਓ ਦੇਖ ਰਿਹਾ ਇਹ ਵਾਲੀ, ਤਾਂ ਪਲੀਜ਼ ਇਸ ਚੀਜ਼ ਦਾ ਥੋੜਾ ਧਿਆਨ ਰੱਖਿਓ ਕਿ ਕਾਫੀ ਸਟੂਡੈਂਟ ਇੱਕ ਛੋਟੀ ਜਿਹੀ ਮਿਸਟੇਕ ਕਰਕੇ ਜਿਹੜਾ ਉਹ ਭਰਤੀ ਹੋਣ ਤੋਂ ਰਹਿ ਗਏ ਨੇ, ਜਦ ਕਿ ਉਹਨਾਂ ਦੇ ਨੰਬਰ ਵੀ ਮੈਰਿਟ ਤੋਂ ਉੱਪਰ ਨੇ। ਹੁਣ ਤੁਸੀਂ ਕਹੋ ਵੀ ਮੈਰਿਟ ਤੋਂ ਨੰਬਰ ਉੱਪਰ ਨੇ ਪਰ ਸਿਲੈਕਸ਼ਨ ਨਹੀਂ ਹੋਈ, ਵੀ ਇਹ ਕਿੱਦਾਂ ਹੋ ਸਕਦਾ? ਤਾਂ ਇਹ ਚੀਜ਼ ਮੈਂ ਹੁਣ ਤੁਹਾਨੂੰ ਦੱਸਦਾ, ਤਾਂ ਵੀਡੀਓ ਥੋੜਾ ਧਿਆਨ ਨਾਲ ਦੇਖ ਲਿਓ, ਪੂਰੀ ਦੇਖ ਲਿਓ, ਤਾਂ ਕਿ ਇਨ ਫਿਊਚਰ ਵੀ ਤੁਸੀਂ ਇਸ ਚੀਜ਼ ਤੋਂ ਅਵੇਅਰ ਰਹੋ ਤੇ ਜਿਨ੍ਹਾਂ ਨੇ ਹੁਣ ਗਲਤੀ ਕੀਤੀ ਆ ਤੇ ਉਹ ਮਤਲਬ ਕਿ ਇਸ ਚੀਜ਼ ਨੂੰ ਥੋੜਾ ਜਿਹਾ ਡੀਪਲੀ ਸੁਣ ਲਓ। ਮਤਲਬ ਸਾਰਿਆਂ ਲਈ ਵੀਡੀਓ ਆ ਇਹ, ਜਿਹੜੇ ਭਰਤੀ ਹੋ ਗਏ ਆ ਤੇ ਜਾਂ ਜਿਨ੍ਹਾਂ ਨੇ ਭਰਤੀ ਦੇਖਣੀ ਆ ਜਾਂ ਜਿਹੜੇ ਭਰਤੀ ਹੁਣ ਮਤਲਬ ਕਿ ਉਹਨਾਂ ਦੇ ਨੰਬਰ ਜ਼ਿਆਦਾ ਸੀ ਪਰ ਉਹ ਭਰਤੀ ਨਹੀਂ ਹੋ ਸਕੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਤੇ ਵੀਡੀਓ ਧਿਆਨ ਨਾਲ ਵੇਖੋ ਵੀ ਮੈਂ ਕਹਿਣਾ ਕੀ ਚਾਹੁੰਦਾ, ਠੀਕ ਆ। ਮੈਨੂੰ ਕਾਫੀ ਸਟੂਡੈਂਟਸ ਦੀਆਂ ਕਾਲ ਆਈਆਂ, ਕਮ ਸੇ ਕਮ ਚਾਰ ਪੰਜ ਸਟੂਡੈਂਟਸ ਇਦਾਂ ਦੇ ਨੇ ਕਿ ਜਿਹੜੇ ਮੈਨੂੰ ਮੈਸੇਜ ਕਰ ਰਹੇ ਨੇ, ਕਾਲ ਵੀ ਮਤਲਬ ਉਹਨਾਂ ਨੇ ਕੀਤੀ, ਕਹਿੰਦੇ ਜੀ ਸਾਡਾ ਡਿਸਟ੍ਰਿਕਟ ਤੋਂ ਨੰਬਰ ਘੱਟ ਆ, ਡਿਸਟ੍ਰਿਕਟ ਦੀ ਮੈਰਿਟ ਤੋਂ ਨੰਬਰ ਘੱਟ ਆ, ਬਟ ਆਰਮਡ the merit ਤੋਂ ਨੰਬਰ ਵੱਧ ਆ। ਧਿਆਨ ਨਾਲ ਸੁਣ ਲਿਓ ਵੀ ਮੰਨ ਕੇ ਚੱਲੋ ਵੀ ਜੇ ਡਿਸਟ੍ਰਿਕਟ ਦੀ ਮੈਰਿਟ ਗਈ ਆ ਸੱਤਰ, ਚਾਹੇ ਉਹ ਫੀਮੇਲ ਆ ਮੇਲ ਆ ਉਹ ਨਹੀਂ ਮੈਟਰ ਕਰਦਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ। ਜੇ ਮੈਰਿਟ ਗਈ ਆ ਡਿਸਟ੍ਰਿਕਟ ਦੀ ਸੱਤਰ ਤੇ ਆਰਮਡ ਦੀ ਗਈ ਆ ਪੈਂਹਠ, ਗੈਪ ਲਾ ਲਓ ਤੁਸੀਂ ਪੰਜ ਦਾ ਐਗਜ਼ਾਮਪਲ ਦੇ ਤੌਰ ਤੇ, ਵੀ ਸਟੂਡੈਂਟ ਕਹਿ ਰਿਹਾ ਜੀ ਡਿਸਟ੍ਰਿਕਟ ਦੇ ਨੰਬਰ ਤਾਂ ਜੀ ਸੱਤਰ ਆ, ਮਤਲਬ ਕਿ ਕੱਟ ਆਫ ਦੇ ਮੈਰਿਟ ਦੇ, ਠੀਕ ਆ, ਇੱਥੋਂ ਤੱਕ ਗਈ ਆ, ਬਟ ਮੇਰੇ ਨੰਬਰ ਹੈਗੇ ਆ ਜੀ ਅਠਾਹਠ ਔਰ ਆਰਮਡ ਕੇਡਰ ਦੀ ਜਿਹੜੀ ਗਈ ਆ ਮੈਰਿਟ ਗਈ ਆ ਉਹ ਗਈ ਆ ਜੀ ਪੈਂਹਠ, ਠੀਕ ਹੈ, ਤੇ ਵੀ ਮੇਰਾ ਨਾਮ ਫਿਰ ਵੀ ਨਹੀਂ ਆਇਆ। ਮੈਂ ਸੁਣ ਕੇ ਹੈਰਾਨ ਰਹਿ ਗਿਆ ਵੀ ਯਾਰ ਇਦਾਂ ਕਿੱਦਾਂ ਹੋ ਸਕਦਾ ਵੀ ਇੱਕ ਪੁਆਇੰਟ ਤੱਕ ਵੀ ਮਤਲਬ ਕਿ ਸਿਲੈਕਸ਼ਨ ਹੁੰਦੀ ਆ, ਵੀ ਤੁਹਾਡੇ ਮਤਲਬ ਕਿ ਨੰਬਰ ਜ਼ਿਆਦਾ ਨੇ। ਇਹ ਮੈਨੂੰ ਜਿਸ ਦਿਨ ਰਿਜ਼ਲਟ ਆਇਆ ਉਸੇ ਦਿਨ ਰਾਤ ਨੂੰ ਕਾਲ ਆਈ ਸੀ ਕਿ ਮੁੰਡਾ ਉਹਦੀ ਸਿਸਟਰ ਮਤਲਬ ਕਿ ਉਹ ਰਹਿ ਗਈ, ਉਹਦੇ ਤਿੰਨ ਕਿ ਚਾਰ ਨੰਬਰ ਜ਼ਿਆਦਾ ਨੇ ਉਹਦੇ ਮੈਰਿਟ ਤੋਂ, ਠੀਕ ਹੈ। ਤੇ ਮੈਨੂੰ ਕਾਲ ਆਈ, ਕਹਿੰਦੇ ਜੀ ਵੀ ਮਤਲਬ ਕਿ ਵੀ ਸਾਡੇ ਨੰਬਰ ਜ਼ਿਆਦਾ ਨੇ ਬਟ ਜਿਹੜਾ ਸਾਡਾ ਮਤਲਬ ਕਿ ਹੈਗਾ ਆਪਣਾ ਨੰਬਰ ਆ ਉਹ ਮਤਲਬ ਕਿ ਨਹੀਂ ਆਏਗਾ। ਤੇ ਮੈਂ ਪੁੱਛਿਆ ਮਤਲਬ ਵੀ ਕੋਈ ਨਾ ਕੋਈ ਤਾਂ ਰੀਜ਼ਨ ਹੋਊਗਾ, ਤੁਸੀਂ ਗਲਤੀ ਕੀਤੀ ਹੋਊਗੀ ਫਾਰਮ ਦੇ ਵਿੱਚ, ਤਾਂ ਇਹ ਚੀਜ਼ਾਂ ਫਾਰਮ ਫਿਲ ਕਰਨ ਵੇਲੇ ਤੁਸੀਂ ਮਿਸਟੇਕ ਕੀਤੀਆਂ ਹੋਈਆਂ ਨੇ।
ਇੱਕ ਜਦੋਂ ਆਪਾਂ ਫਾਰਮ ਫਿਲ ਕਰਦੇ ਹਾਂ, ਇਹ ਚੀਜ਼ ਧਿਆਨ ਨਾਲ ਸੁਣਿਓ, ਉਹਦੇ ਵਿੱਚ ਹੁੰਦਾ ਜੀ ਤੁਸੀਂ ਕਿਹੜੇ ਕੈਡਰ ਨੂੰ ਪ੍ਰੈਫਰੈਂਸ ਪਹਿਲੀ ਦੇਣੀ ਚਾਹੁੰਦੇ ਹੋ। ਤਾਂ ਆਲਮੋਸਟ ਨੱਬੇ ਪਰਸੈਂਟ ਬੱਚਿਆਂ ਨੇ ਜਿਹੜੀ ਆ ਪ੍ਰੈਫਰੈਂਸ ਉਹ ਡਿਸਟ੍ਰਿਕਟ ਦਿੱਤੀ ਹੋਊਗੀ, ਔਰ ਸੈਕੰਡ ਸੈਕੰਡ ਪ੍ਰੈਫਰੈਂਸ ਮੋਸਟਲੀ ਨੱਬੇ ਪਰਸੈਂਟ ਜਿਹੜੀ ਆ ਉਹ ਆਰਮਡ ਹੁੰਦੀ ਆ। ਕਈ ਬੱਚੇ ਚਲੋ ਆਰਮਡ ਕੈਡਰ ਜਾਣ ਦੇ ਇੱਛੁਕ ਹੁੰਦੇ ਆ, ਜਾਂ ਮਤਲਬ ਕਿ ਕੈਫੇ ਵਾਲੇ ਦੀ ਗਲਤੀ ਨਾਲ ਉਹਨਾਂ ਨੇ ਆਰਮਡ ਫਿਲ ਕਰਤਾ ਔਰ ਸੈਕੰਡ ਡਿਸਟ੍ਰਿਕਟ ਫਿਲ ਕਰਤਾ, ਠੀਕ ਆ। ਹੁਣ ਇਹ ਚੀਜ਼ ਥੋੜਾ ਕਨਫਲਿਕਟ ਹੈ ਇਹਦੇ ਵਿੱਚ, ਧਿਆਨ ਨਾਲ ਸੁਣਿਓ ਵੀ ਜੇਕਰ ਤੁਸੀਂ ਡਿਸਟ੍ਰਿਕਟ ਫਿਲ ਕੀਤਾ ਤਾਂ ਤੁਹਾਡਾ ਆਰਮਡ ਦੇ ਵਿੱਚ ਨੰਬਰ ਆ ਸਕਦਾ, ਠੀਕ ਹੈ। ਜੇ ਤੁਸੀਂ ਡਿਸਟ੍ਰਿਕਟ ਦਾ ਫਸਟ ਪ੍ਰੈਫਰੈਂਸ ਭਰੀ ਆ, ਬਟ ਜੇ ਡਿਸਟ੍ਰਿਕਟ ਦੀ ਮਤਲਬ ਕਿ ਮੈਰਿਟ ਅਪ ਚਲੇਗੀ ਤਾਂ ਤੁਹਾਡਾ ਜਿਹੜਾ ਆਟੋਮੈਟਿਕ ਜਿਵੇਂ ਕਹਿ ਦਈਏ ਨਾ, ਠੀਕ ਆ, ਉਹ ਆਰਮਡ ਦੇ ਵਿੱਚ ਨੰਬਰ ਆ ਜਾਣਾ ਜੇ ਡਿਸਟ੍ਰਿਕਟ ਵਿੱਚ ਨਹੀਂ ਆਇਆ ਤਾਂ। ਔਰ ਜੇਕਰ ਤੁਸੀਂ ਫਸਟ ਪ੍ਰੈਫਰੈਂਸ ਆਰਮਡ ਕੇਡਰ ਭਰੀ ਹੋਈ ਆ ਔਰ ਸੈਕੰਡ ਭਰੀ ਆ ਡਿਸਟ੍ਰਿਕਟ, ਤਾਂ ਤੁਹਾਡੇ ਨੰਬਰ ਬੇਸ਼ੱਕ ਡਿਸਟ੍ਰਿਕਟ ਤੋਂ ਪਲੱਸ ਵੀ ਬਣ ਰਹੇ ਹੋਣ, ਬਟ ਫਿਰ ਵੀ ਤੁਹਾਡਾ ਜਿਹੜਾ ਨੰਬਰ ਆ ਉਹ ਆਰਮਡ ਕੇਡਰ ਦੇ ਵਿੱਚ ਹੀ ਆਊਗਾ। ਇਹ ਬੜਾ ਮਤਲਬ ਜਿਵੇਂ ਨਾ ਮਤਲਬ ਕਹਿ ਦਈਏ ਰੂਲ ਆ ਇੱਕ, ਕਿਉਂਕਿ ਆਲਵੇਜ਼ ਜਿਹੜੀ ਕੱਟ ਆਫ ਆ ਉਹ ਡਿਸਟ੍ਰਿਕਟ ਦੀ ਹੀ ਪਲੱਸ ਜਾਂਦੀ ਆ ਔਰ ਆਰਮਡ ਦੀ ਲੋ ਜਾਂਦੀ ਆ, ਠੀਕ ਆ। ਜੇ ਮੰਨ ਕੇ ਚੱਲੋ ਅੱਸੀ ਦੋ ਬੰਦੇ ਆ, ਠੀਕ ਆ, ਵੀ ਦੋ ਬੰਦੇ ਇੱਕ ਦੇ ਅੱਸੀ ਆ, ਇੱਕ ਦੇ ਉਨਾਸੀ ਆ, ਠੀਕ ਆ, ਤੇ ਵੀ ਇੱਕ ਇੱਕ ਪੋਸਟ ਆ, ਇੱਕ ਡਿਸਟ੍ਰਿਕਟ ਵਿੱਚ ਮਤਲਬ ਕਿ ਸਿਲੈਕਟ ਹੋਣਾ ਔਰ ਇੱਕ ਆਰਮਡ ਦੇ ਵਿੱਚ। ਔਰ ਜਿਹਦੀ ਮੰਨ ਕੇ ਚੱਲੋ ਵੀ ਜਿਹਦੀ ਅੱਸੀ ਨੰਬਰ ਆ, ਉਹ ਬੰਦਾ ਆਲਰੇਡੀ ਡਿਸਟ੍ਰਿਕਟ ਦੇ ਵਿੱਚ ਜਾਊਗਾ ਜੇ ਉਹਨੇ ਡਿਸਟ੍ਰਿਕਟ ਪ੍ਰੈਫਰੈਂਸ ਭਰੀ ਆ ਤਾਂ, ਠੀਕ ਆ। ਔਰ ਸੈਕੰਡ ਬੰਦਾ ਉਹਨੇ ਵੀ ਡਿਸਟ੍ਰਿਕਟ ਭਰੀ ਆ, ਬਟ ਉਹ ਆਰਮਡ ਕੇਡਰ ਦੇ ਵਿੱਚ ਜਾਊਗਾ ਕਿਉਂਕਿ ਉਹਦੇ ਨੰਬਰ ਘੱਟ ਆ। ਹੁਣ ਇਹ ਚੀਜ਼ ਇੱਕ ਹੋਰ ਸੁਣ ਲਓ ਵੀ ਜੇਕਰ ਇੱਕ ਬੰਦੇ ਦੇ ਹੈਗੇ ਆ ਜੀ ਅੱਸੀ ਨੰਬਰ, ਠੀਕ ਆ, ਅੱਸੀ ਨੰਬਰ ਆ ਔਰ ਉਹਨੇ ਭਰੀ ਆ ਜੀ ਆਰਮਡ ਕੇਡਰ ਫਸਟ ਪ੍ਰੈਫਰੈਂਸ ਭਰੀ ਆ, ਤਾਂ ਦੂਜਾ ਬੰਦਾ ਹੈਗਾ ਉਨਾਸੀ, ਉਹਨੇ ਭਰੀ ਆ ਡਿਸਟ੍ਰਿਕਟ, ਤਾਂ ਜਿਹਦੇ ਉਨਾਸੀ ਨੰਬਰ ਆ ਉਹ ਡਿਸਟ੍ਰਿਕਟ 'ਚ ਜਾਊਗਾ ਕਿਉਂਕਿ ਉਹਨੇ ਡਿਸਟ੍ਰਿਕਟ ਪਹਿਲੀ ਪ੍ਰੈਫਰੈਂਸ ਭਰੀ ਆ, ਕਿਉਂਕਿ ਇੱਕ ਸੀਟ ਆਲਰੇਡੀ ਹੈਗੀ ਆ ਡਿਸਟ੍ਰਿਕਟ ਵਿੱਚ ਤੇ ਉਹ ਬੰਦਾ ਡਿਸਟ੍ਰਿਕਟ 'ਚ ਭਰਤੀ ਹੋ ਜਾਊਗਾ। ਔਰ ਜਿਹੜੇ ਬੰਦੇ ਨੇ ਫਸਟ ਪ੍ਰੈਫਰੈਂਸ ਆਰਮਡ ਭਰੀ ਪਰ ਨੰਬਰ ਜ਼ਿਆਦਾ, ਉਹਨੂੰ ਮਤਲਬ ਕਿ ਡਿਸਟ੍ਰਿਕਟ ਨਹੀਂ ਮਿਲੂਗਾ, ਉਹਨੂੰ ਆਰਮਡ ਹੀ ਮਿਲੂਗਾ। ਤਾਂ ਇਹ ਤਾਂ ਚੀਜ਼ ਸੀਗੀ ਵੀ ਮਤਲਬ ਕਿ ਕਿੱਦਾਂ ਅਸੀਂ ਪ੍ਰੈਫਰੈਂਸ ਦੇ ਅਕੋਰਡਿੰਗ ਆਪਣਾ ਜਿਹੜਾ ਕੇਡਰ ਉਹ ਲੈ ਸਕਦੇ ਹਾਂ। ਤੇ ਹੁਣ ਮੈਂ ਗੱਲ ਕਰਦਾ ਵੀ ਜਿਨ੍ਹਾਂ ਨੇ ਕੱਲੀ ਪ੍ਰੈਫਰੈਂਸ ਹੀ ਡਿਸਟ੍ਰਿਕਟ ਭਰੀ ਆ, ਹੁਣ ਸ਼ਾਇਦ ਉਹਨਾਂ ਦੀ ਗਲਤੀ ਨਾ ਹੋਵੇ, ਹੋ ਸਕਦਾ ਇਹ ਕੈਫੇ ਵਾਲੇ ਦੀ ਬੇਵਕੂਫੀ ਹੋਵੇ, ਕਿਉਂਕਿ ਦੋ ਹਜ਼ਾਰ ਸੋਲਾਂ ਦੀ ਭਰਤੀ ਵੇਲੇ ਮੇਰਾ ਵੀ ਜਿਹੜਾ ਮਤਲਬ ਕੈਟਾਗਰੀ ਸੀਗੀ ਉਹ ਹੋਰ ਭਰਤੀ ਸੀਗੀ, ਠੀਕ ਆ। ਤੇ ਕੈਫੇ ਵਾਲਿਆਂ ਦੀ ਗਲਤੀ ਨਾਲ ਬੜੇ ਬੱਚਿਆਂ ਦੇ ਮਤਲਬ ਕਿ ਜਿਹੜੇ ਇਹ ਪ੍ਰੋਬਲਮਸ ਫੇਸ ਕਰਨੀਆਂ ਪੈ ਰਹੀਆਂ ਕਿ ਜਿਹੜੇ ਮਤਲਬ ਕਿ ਆਪਣੀ ਕੈਟਾਗਰੀ ਨੂੰ ਮਤਲਬ ਕਈ ਜੇ ਬੰਦਾ ਐਸ ਸੀ ਬੀ ਸੀ ਆ ਉਹਦਾ ਜਨਰਲ ਦੇ ਵਿੱਚ ਫਿਲ ਕਰਤਾ, ਠੀਕ ਆ। ਇਹ 'ਚ ਦੋ ਕੈਟਾਗਰੀਜ਼ ਹੁੰਦੀਆਂ, ਮਤਲਬ ਕਿ ਜਿੱਦਾਂ ਕਿ ਤੁਹਾਡੀ ਕਿਹੜੀ ਕੈਟਾਗਰੀ, ਤੁਸੀਂ ਕਿਸ ਕੈਟਾਗਰੀ ਵਿੱਚ ਫਾਰਮ ਅਪਲਾਈ ਕਰਨਾ ਚਾਹੁੰਦੇ ਹੋ। ਸਪੋਜ਼ ਕਰੋ ਤੁਸੀਂ ਐਸਸੀ ਹੋ, ਠੀਕ ਆ, ਮਤਲਬ ਉੱਥੇ ਲਿਖਿਆ ਹੋਊਗਾ ਵਿਚ ਕੈਟਾਗਰੀ, ਵੀ ਤੁਸੀਂ ਕਿਹੜੀ ਕੈਟਾਗਰੀ ਨਾਲ ਰਿਲੇਟਡ ਹੋ, ਠੀਕ ਆ, ਔਰ ਨੀਚੇ ਲਿਖਿਆ ਹੋਊਗਾ ਤੁਸੀਂ ਕਿਹੜੀ ਕੈਟਾਗਰੀ ਦੇ ਵਿੱਚ ਤੁਸੀਂ ਫਿਲ ਕਰਨਾ ਚਾਹੁੰਦੇ ਹੋ। ਸਪੋਜ਼ ਕਰੋ ਐਸਸੀ ਬੰਦਾ, ਉਹ ਕਹਿੰਦਾ ਮੈਂ ਐਸਸੀ 'ਚ ਨਹੀਂ, ਮੈਂ ਜਨਰਲ ਬੀਟ ਕਰਨਾ, ਤਾਂ ਉੱਪਰ ਉਹਦਾ ਐਸਸੀ ਆ ਜਾਊਗਾ, ਨੀਚੇ ਆ ਜਾਊਗਾ ਜਨਰਲ। ਇਹ ਕੇਸ ਵੀ ਮੇਰੇ ਕੋਲ ਸਾਹਮਣੇ ਆਇਆ ਵੀ ਅਸੀਂ ਮਤਲਬ ਕਿ ਸਾਡਾ ਜਿਹੜਾ ਸਾਡੀ ਬੀਸੀ ਜਾਂ ਐਸਸੀ ਕਾਸਟ ਸੀਗੀ, ਬਟ ਸਾਡੇ ਮਤਲਬ ਕਿ ਜਿਹੜੇ ਹੈਗੇ ਆ ਨੰਬਰ ਆ, ਸੌਰੀ, ਆਪਣੀ ਜਿਹੜੀ ਜਨਰਲ ਦੇ ਵਿੱਚ ਮਤਲਬ ਕਿ ਸਾਡੀ ਜਿਹੜੀ ਪਾ ਦਿੱਤੀ ਗਈ ਆ, ਤੇ ਉਸ ਕਰਕੇ ਮਤਲਬ ਕਿ ਜਨਰਲ ਦੀ ਜਿਹੜੀ ਮੈਰਿਟ ਅਪ ਚੱਲ ਗਈ ਆ ਔਰ ਸਾਡਾ ਨੰਬਰ ਨਹੀਂ ਆਇਆ, ਠੀਕ ਆ। ਇਹ ਮਤਲਬ ਕੈਫੇ ਵਾਲਿਆਂ ਦੀ ਬੜੀਆਂ ਬੇਵਕੂਫੀਆਂ, ਇਹ ਚੀਜ਼ਾਂ ਦੋਨੇ ਸੇਮ ਭਰਨੀਆਂ ਹੁੰਦੀਆਂ। ਜੇ ਉੱਪਰ ਜਨਰਲ ਲਿਖਿਆ ਤਾਂ ਨੀਚੇ ਵੀ ਜਨਰਲ ਆਊਗਾ, ਉੱਪਰ ਐਸਸੀ ਐਮਬੀ ਲਿਖਿਆ ਨੀਚੇ ਐਸਸੀ ਐਮਬੀ ਆਊਗਾ। ਇਹ ਚੀਜ਼ ਤੁਸੀਂ ਫੋਨ ਦੇ ਵਿੱਚ ਦੇਖ ਲਓ, ਹੁਣੇ ਚੈੱਕ ਕਰੋ ਆਪਣੇ, ਠੀਕ ਹੈ। ਤੁਹਾਨੂੰ ਲੱਗ ਰਿਹਾ ਹੋਊਗਾ ਵੀ ਐਵੇਂ ਮਾਰ ਰਿਹਾ ਆਪਦੇ ਕੋਲੋਂ, ਆਪਦੇ ਕੋਲੋਂ ਸੁਣਾਈ ਜਾਂਦਾ ਗੱਲਾਂ। ਇਹ ਚੀਜ਼ ਹੁਣੇ ਚੈੱਕ ਕਰੋ ਆਪਦੇ ਫਾਰਮ ਤੇ ਵੀ ਕੀ ਤੁਹਾਡੀਆਂ ਦੋਨੇ ਜਿਹੜੀਆਂ ਕੈਟਾਗਰੀ ਸੇਮ ਆ, ਵੀ ਤੁਹਾਡੀ ਕੈਟਾਗਰੀ ਜਿਹੜੀ ਤੁਹਾਡੀ ਆਪਦੀ ਕੈਟਾਗਰੀ ਹੈ ਔਰ ਕਿਹੜੀ ਕੈਟਾਗਰੀ ਵਿੱਚ ਤੁਸੀਂ ਫਿਲ ਕਰਨਾ। ਇਹ ਬੜੇ ਬੱਚਿਆਂ ਦੀ ਆਈ ਹੈ ਪ੍ਰੋਬਲਮ ਮੇਰੇ ਕੋਲੇ। ਔਰ ਸਭ ਤੋਂ ਵੱਡੀ ਬੇਵਕੂਫੀ ਤਾਂ ਇੱਥੇ ਕੈਫੇ ਵਾਲੇ ਦੀ ਆਉਂਦੀ ਹੈ ਕਿ ਜਿੱਥੇ ਮਤਲਬ ਹੁਣ ਤੁਹਾਨੂੰ ਦੱਸਿਆ ਮੈਂ ਵੀ ਕੱਲਾ ਡਿਸਟ੍ਰਿਕਟ ਕੇਡਰ ਭਰਤਾ ਔਰ ਆਰਮਡ ਕੇਡਰ ਨੂੰ ਲਿਖਤਾ ਜੀ ਨਾਟ ਇੰਟਰਸਟਿਡ। ਇਹ ਮੇਰੇ ਕੋਲ ਤਿੰਨ ਚਾਰ ਕੇਸ ਆਏ ਨੇ ਕਿ ਵੀ ਸਾਡੇ ਜੀ ਡਿਸਟ੍ਰਿਕਟ ਕੇਡਰ ਤੋਂ ਤਾਂ ਨੰਬਰ ਘੱਟ ਨੇ ਪਰ ਆਰਮਡ ਕੇਡਰ ਤੋਂ ਨੰਬਰ ਜ਼ਿਆਦਾ ਨੇ, ਫਿਰ ਵੀ ਸਾਡੀ ਸਿਲੈਕਸ਼ਨ ਨਹੀਂ ਹੋਈ, ਵੀ ਇਹਦੇ ਪਿੱਛੇ ਕੀ ਰੀਜ਼ਨ ਆ। ਫਿਰ ਮੈਂ ਉਹਨਾਂ ਨੂੰ ਇਹ ਪੁੱਛਿਆ ਵੀ ਤੁਸੀਂ ਦੱਸੋ ਵੀ ਜਿਹੜਾ ਤੁਹਾਡਾ ਆਪਣਾ ਹੈਗਾ ਵੀ ਤੁਸੀਂ ਆਰਮਡ ਕੇਡਰ ਨੂੰ ਨਾਟ ਇੰਟਰਸਟਿਡ ਤਾਂ ਨਹੀਂ ਲਿਖਿਆ? ਤਾਂ ਜਵਾਬ ਅੱਗੋਂ ਇਹੀ ਮਿਲਿਆ, ਹਾਂਜੀ ਅਸੀਂ ਇਕੱਲੀ ਡਿਸਟ੍ਰਿਕਟ ਕੇਡਰ ਨੂੰ ਪ੍ਰੈਫਰੈਂਸ ਦਿੱਤੀ ਆ ਔਰ ਆਰਮਡ ਕੇਡਰ ਅਸੀਂ ਨਾਟ ਇੰਟਰਸਟਿਡ ਲਿਖਤਾ। ਜਦੋਂ ਤੁਸੀਂ ਨਾਟ ਇੰਟਰਸਟਿਡ ਲਿਖਤਾ ਤਾਂ ਮਹਿਕਮੇ ਨੇ ਕਹਿਤਾ ਵੀ ਇਹ ਬੰਦਾ ਸਿਰਫ ਡਿਸਟ੍ਰਿਕਟ ਵਿੱਚ ਜਾਣਾ ਚਾਹੁੰਦਾ, ਇਹਦਾ ਆਰਮਡ ਕੇਡਰ ਨਾਲ ਮਤਲਬ ਕੋਈ ਲੈਣਾ ਦੇਣਾ ਨਹੀਂ, ਕੋਈ ਇੰਟਰਸਟ ਨਹੀਂ ਰੱਖਦਾ, ਇਸ ਕਰਕੇ ਇਸ ਨੂੰ ਭਰਤੀ ਤੋਂ ਬਾਹਰ ਕੀਤਾ ਜਾਵੇ, ਠੀਕ ਹੈ। ਇਹ ਚੀਜ਼ਾਂ ਥੋੜ੍ਹੀਆਂ ਧਿਆਨ ਰੱਖਣ ਵਾਲੀਆਂ ਸੀ ਜਿਹੜੇ ਕਿ ਬੰਦੇ ਆਲਰੇਡੀ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਨੰਬਰ ਵੱਧ ਸੀਗੇ, ਠੀਕ ਆ, ਬਟ ਆਪਦੀ ਮਤਲਬ ਕਿ ਉਹ ਬੇ ਮਤਲਬ ਆਪਦੇ ਕਿਉਂਕਿ ਕੈਫੇ ਵਾਲੇ ਨੂੰ ਪਤਾ ਹੁੰਦਾ ਯਾਰ, ਮਤਲਬ ਕਿ ਚਲੋ ਕੋਈ ਬੱਚੇ ਹੋਣ ਜਿਨ੍ਹਾਂ ਨੇ ਆਪ ਫਾਰਮ ਫਿਲ ਕੀਤਾ ਹੋਊਗਾ, ਠੀਕ ਆ। ਤਾਂ ਇਹ ਬਹੁਤ ਸਾਰੀਆਂ ਮਿਸਟੇਕਸ ਕਰਕੇ ਕਈ ਬੱਚੇ ਜਿਹੜੇ ਕਿ ਬਹੁਤ ਵਧੀਆ ਮਤਲਬ ਕਿ ਨਾ ਐਲੀਜੀਬਲ ਬੱਚੇ ਸੀਗੇ, ਵਧੀਆ ਨੰਬਰ ਵੀ ਸੀਗੇ, ਮਤਲਬ ਜਿਹੜਾ ਫਾਈਨਲ ਕੱਟ ਆਫ ਤੋਂ ਵੀ ਤਿੰਨ ਤਿੰਨ ਚਾਰ ਚਾਰ ਨੰਬਰ ਵੱਧ ਲਈ ਬੈਠੇ ਨੇ, ਬਟ ਆਰਮਡ ਕੇਡਰ ਨੂੰ ਨਾਟ ਮਤਲਬ ਕਿ ਨਾਟ ਇੰਟਰਸਟਿਡ ਕਰਕੇ ਜਿਹੜਾ ਉਹ ਆਰਮਡ ਕੇਡਰ ਵਿੱਚ ਵੀ ਮਤਲਬ ਉਹਨਾਂ ਦਾ ਨਾਮ ਨਹੀਂ ਆਇਆ, ਡਿਸਟ੍ਰਿਕਟ ਦਾ ਚਲੋ ਮਤਲਬ ਉਹਨਾਂ ਦੀ ਜਿਹੜੀ ਕੱਟ ਆਫ ਨਹੀਂ ਗਈ। ਤਾਂ ਇਸ ਕਰਕੇ ਮੇਰੀ ਬੇਨਤੀ ਹੈ ਕਿ ਸਾਰੇ ਬੱਚੇ ਜਦੋਂ ਵੀ ਕੋਈ ਪੰਜਾਬ ਪੁਲਿਸ ਦੀ ਭਰਤੀ ਦੇਖਦਾ ਤਾਂ ਕਿਰਪਾ ਕਰਕੇ ਦੋਨੇ ਪ੍ਰੈਫਰੈਂਸਾਂ ਭਰਿਆ ਕਰੋ, ਫਸਟ ਡਿਸਟ੍ਰਿਕਟ ਦਿਆ ਕਰੋ ਔਰ ਸੈਕੰਡ ਆਰਮਡ। ਔਰ ਜੇਕਰ ਤੁਸੀਂ ਆਰਮਡ 'ਚ ਮਤਲਬ ਤੁਹਾਡੀ ਹੈਗੀ ਹੈ ਰੁਚੀ ਤਾਂ ਫਸਟ ਆਰਮਡ ਦਿਓ, ਨਹੀਂ ਤਾਂ ਪਹਿਲੀ ਡਿਸਟ੍ਰਿਕਟ ਦਿਓ ਔਰ ਸੈਕੰਡ ਆਰਮਡ ਦਿਓ। ਕਦੇ ਵੀ ਜਿਹੜੀਆਂ ਪ੍ਰੈਫਰੈਂਸ ਨੂੰ ਕਦੇ ਵੀ ਕਦੇ ਵੀ ਭੁੱਲ ਕੇ ਵੀ ਨਾਟ ਇੰਟਰਸਟਡ ਨਹੀਂ ਦੇਣਾ। ਔਰ ਮੈਂ ਬੱਚਿਆਂ ਦੀ ਤਕਲੀਫ ਸਮਝ ਸਕਦਾ ਜਿਹੜੇ ਬੱਚੇ ਇਸ ਟਾਈਮ ਪਚੱਤਰ ਪਚੱਤਰ, ਅੱਸੀ ਅੱਸੀ ਨੰਬਰ ਲਈ ਬੈਠੇ ਆ ਔਰ ਨਾਟ ਇੰਟਰਸਟਡ ਕਰਕੇ ਉਹ ਬੱਚੇ ਡਿਸਕੁਆਲੀਫਾਈ ਹੋ ਗਏ ਆ। ਤਾਂ ਬੇਨਤੀ ਹੈ ਮੇਰੀ ਕਿ ਅਗਲੀ ਵਾਰ ਜਦੋਂ ਤੁਸੀਂ ਭਰਤੀ ਦੇਖੋ, ਠੀਕ ਆ, ਤਾਂ ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ। ਕੈਫੇ ਤੇ ਬੈਠ ਕੇ ਆਪ ਆਪਦੇ ਅੱਖੀਂ ਫਾਰਮ ਚੈੱਕ ਕਰਨਾ, ਅੱਖੀਂ ਆਪਦੀਆਂ ਜਿਹੜੀ ਕੈਟਾਗਰੀ ਉਹ ਫਿਲ ਕਰਨੀ ਆ, ਆਪਦੀਆਂ ਪ੍ਰੈਫਰੈਂਸ ਫਿਲ ਕਰਨੀ ਆ। ਤਾਂ ਮੇਰਾ ਮਕਸਦ ਤੁਹਾਨੂੰ ਇਹ ਸਿਰਫ ਸਮਝਾਉਣਾ ਸੀਗਾ ਕਿ ਵੀ ਕਦੇ ਵੀ ਕੈਫੇ ਵਾਲੇ ਤੇ ਜਿਹੜਾ ਯਕੀਨ ਨਹੀਂ ਕਰਨਾ ਚਾਹੀਦਾ, ਠੀਕ ਆ। ਹਾਂ, ਤੁਸੀਂ ਫਾਰਮ ਫਿਲ ਕਰਵਾਉਣਾ ਉੱਥੋਂ ਕਰਵਾਓ, ਠੀਕ ਆ। ਅੱਜ ਕੱਲ੍ਹ ਤਾਂ ਵੈਸੇ ਫੋਨ ਤੇ ਵੀ ਫਿਲ ਹੋ ਜਾਂਦਾ, ਠੀਕ ਆ। ਤੁਸੀਂ ਘੰਟਾ ਦੋ ਘੰਟੇ ਮੱਥੇ ਮਾਰ ਮੱਥਾ ਮਾਰ ਕੇ ਆਪਣਾ ਜਿਹੜਾ ਫਾਰਮ ਆਪ ਫਿਲ ਕਰ ਸਕਦੇ ਹੋ, ਠੀਕ ਆ। ਮੈਂ ਖੁਦ ਆਪਣਾ ਫਾਰਮ ਜਿਹੜਾ ਆਪ ਫਿਲ ਕਰਦਾ, ਠੀਕ ਆ। ਕੋਈ ਵੀ ਭਰਤੀ ਆਵੇ, ਕੁਛ ਵੀ ਹੋਵੇ, ਠੀਕ ਆ, ਮੈਂ ਸਕੈਨਿੰਗ ਕਰਕੇ ਜੋ ਵੀ ਡਾਕੂਮੈਂਟ ਅਪਲੋਡ ਕਰਨੇ ਮੈਂ ਖੁਦ ਕਰਦਾ। ਜੋ ਮੈਂ ਅੱਜ ਇਸ ਭਰਤੀ, ਜੋ ਮੈਂ ਵਰਦੀ ਪਾਈ ਆ, ਮੈਂ ਭਰਤੀ ਹੋਇਆ, ਇਹਦਾ ਵੀ ਫਾਰਮ ਮੈਂ ਖੁਦ ਫਿਲ ਕੀਤਾ ਸੀਗਾ। ਤੁਸੀਂ ਆਪਦੇ ਹੱਥੀਂ ਫਿਲ ਕਰੋਗੇ, ਤਿੰਨ ਚਾਰ ਵਾਰ ਚੈੱਕ ਕਰਕੇ ਫਿਲ ਕਰੋਗੇ, ਤੁਹਾਨੂੰ ਯਕੀਨ ਤਾਂ ਹੋਊਗਾ ਵੀ ਮੈਂ ਸਹੀ ਫਿਲ ਕੀਤਾ, ਠੀਕ ਆ। ਤੇ ਇਹ ਮਤਲਬ ਜਿਹੜੇ ਪੁਰਾਣੇ, ਚਲੋ ਠੀਕ ਹੈ, ਮੈਂ ਦੋ ਹਜ਼ਾਰ ਸੋਲਾਂ ਦਾ ਮਤਲਬ ਭਰਤੀ ਦੇਖੀ, ਮੈਨੂੰ ਪਤਾ ਸੀ ਵੀ ਫਾਰਮ ਵਗੈਰਾ ਕਿੱਦਾਂ ਫਿਲ ਕੀਤੇ ਜਾਂਦੇ। ਜੇ ਤੁਸੀਂ ਫਰੈਸ਼ਰ ਹੋ ਫਿਰ ਵੀ ਆਪਦੀ ਕੈਟਾਗਰੀ, ਆਪਦੀ ਪ੍ਰੈਫਰੈਂਸ ਦਾ ਬਹੁਤ ਧਿਆਨ ਰੱਖਿਆ ਕਰੋ ਤੇ ਮਤਲਬ ਇਦਾਂ ਦੀਆਂ ਜਿਹੜੀਆਂ ਕੈਫੇ ਵਾਲਿਆਂ ਦੀਆਂ ਬੇਵਕੂਫੀਆਂ ਉਹਨਾਂ ਤੋਂ ਬਚ ਸਕੋ। ਤੇ ਤੁਸੀਂ ਮਤਲਬ ਜਿਹੜਾ ਮਤਲਬ ਵਧੀਆ ਤਿਆਰੀ ਕੀਤੀ ਤੁਸੀਂ, ਮਿਹਨਤ ਤੁਹਾਡੀ ਅਜਾਈਂ ਗਈ ਆ, ਠੀਕ ਆ। ਤੇ ਮੈਨੂੰ ਬੜਾ ਮਤਲਬ ਬੜਾ ਦੁੱਖ ਹੋਇਆ ਵੀ ਯਾਰ ਬੱਚੇ ਐਲੀਜੀਬਲ ਸੀਗੇ, ਫਿਰ ਵੀ ਕੈਫੇ ਵਾਲੇ ਦੀ ਗਲਤੀ ਨਾਲ ਉਹ ਬੱਚੇ ਮਤਲਬ ਭਰਤੀ ਤੋਂ ਦੂਰ ਰਹਿ ਗਏ ਜਾਂ ਮਤਲਬ ਵਰਦੀ ਦਾ ਸੁਪਨਾ ਜਿਹੜਾ ਉਹ ਰਹਿ ਗਿਆ, ਠੀਕ ਆ। ਤਾਂ ਇਹ ਚੀਜ਼ ਦਾ ਖਾਸ ਖਿਆਲ ਰੱਖਣਾ ਤੇ ਇਸੇ ਤਰ੍ਹਾਂ ਹੀ ਜੁੜੇ ਰਹੋ। ਵਧੀਆ ਵਧੀਆ ਇਨਫੋਰਮੇਟਿਵ ਵੀਡੀਓ ਲਈ ਤੁਹਾਨੂੰ ਇਨਫੋਰਮੇਸ਼ਨ ਮੈਂ ਦਿੰਦਾ ਰਹੂੰਗਾ, ਹਮੇਸ਼ਾ ਤੁਹਾਡੇ ਨਾਲ ਖੜਾ ਮੈਂ। ਜਦੋਂ ਮਰਜ਼ੀ ਕਦੋਂ ਵੀ ਮੈਨੂੰ ਵਟਸਐਪ ਤੇ ਮੈਸੇਜ ਕਰੋ, YouTube ਤੇ ਕਮੈਂਟ ਕਰੋ, ਪਰਸਨਲੀ ਕਾਲ ਕਰ ਸਕਦੇ ਹੋ। ਕਈ ਵਾਰੀ ਕਾਲ ਚੱਕਣ ਦਾ ਨਹੀਂ ਸਮਾਂ ਲੱਗਦਾ, ਤਾਂ ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਵੀ ਸਾਨੂੰ ਆਹ ਹੈਲਪ ਚਾਹੀਦੀ ਆ, ਠੀਕ ਆ, ਤੇ ਮੈਂ ਹਮੇਸ਼ਾ ਤੁਹਾਡੇ ਨਾਲ ਖੜਾ। ਤਾਂ ਇਸ ਕਰਕੇ ਬੇਨਤੀ ਹੈ ਤੁਹਾਡੇ ਅੱਗੇ ਕਿ ਸਾਰਾ ਕੰਮ ਪੂਰਾ ਪ੍ਰੋਪਰ ਧਿਆਨ ਨਾਲ ਕਰਿਆ ਕਰੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਹੋ ਤੇ ਆਪਣਾ ਖਿਆਲ ਰੱਖੋ।